ਆ ਏਸੀ ਕਿੰਨੇ ਚਲਾਇਆ ਵਾ? ਤੁਹਾਨੂੰ ਮੈਂ ਕਿਹਾ ਵੀ ਰਾਤ ਦੇ ਦਸ ਵਜੇ ਤੋਂ ਪਹਿਲਾਂ ਏਸੀ ਨਹੀਂ ਔਨ ਕਰਨਾ। ਅਜੇ ਸਾਢੇ ਨੌਂ ਹੋਏ ਆ, ਉਧਰ ਛੇ ਸੌ ਯੂਨਿਟ ਟੱਪਣ ਵਾਲੇ ਆ, ਬਿੱਲ ਤੁਸੀਂ ਲਿਆ ਕੇ ਛੱਡਣਾ ਵਾ। ਹੈ, ਬੰਦ ਕਰੋ ਇਹਨੂੰ, ਦਸ ਵਜੇ ਲਾਉਣਾ ਏਸੀ।
ਉਹ ਜੇ ਮਾਤਾ ਲਾਉਣ ਨਹੀਂ ਦੇਣਾ ਤੇ ਲਵਾਇਆ ਕਿਉਂ ਆ ਏਸੀ?
ਇਹ ਤੁਹਾਡੇ ਵਾਸਤੇ ਨਹੀਂ ਲਵਾਇਆ, ਇਹ ਲਵਾਇਆ ਵਾ ਆਏ ਗਏ ਵਾਸਤੇ। ਆਹ ਬੰਦ ਕਰ ਇਹਨੂੰ, ਪਾਪਾ ਤੁਹਾਡਾ ਬਿਜਲੀ ਬੋਰਡ 'ਚ ਨਹੀਂ ਲੱਗਾ ਨਾ। ਜੇ ਏਸੀ ਲੱਗਾ ਵਾ ਤੇ ਫਿਰ ਚਾਦਰ ਲੈਣ ਦੀ ਕੀ ਲੋੜ ਪਈ ਆ? ਹੈ, ਜੇ ਚਾਦਰ ਲਾ ਲਓ ਹਾਂ ਤੇ ਜਾਂ ਫਿਰ ਏਸੀ ਬੰਦ ਕਰ ਲਓ। ਏਸੀ ਤੇ ਭੈਣ ਜੀ ਨਿਰਾ ਬਿਮਾਰੀ ਦਾ ਘਰ ਆ ਕੇ। ਆਹ ਲੱਤਾਂ ਪੀੜ ਹੋਣ ਲੱਗ ਗਈਆਂ, ਬੁਰੇ ਹਾਲ ਆ। ਮੇਰੇ ਕੋਲ ਤੇ ਏਸੀ 'ਚ ਪਿਆ ਨਹੀਂ ਜਾਂਦਾ, ਮਸਾਂ ਹੀ ਪੈਣੀ ਮੈਂ। ਜਦੋਂ ਦਾ ਏਸੀ 'ਚ ਪੈਣਾ ਸ਼ੁਰੂ ਕੀਤਾ, ਮੇਰੀਆਂ ਤੇ ਲੱਤਾਂ ਦੁਖਣ ਲੱਗ ਗਈਆਂ। ਮੰਮੀ ਪਰਾਂ ਹੋਵੋ ਵੀ। ਦੂਜੇ ਬੰਨੇ ਜਾ ਕੇ ਪਏ, ਮੈਂ ਇੱਥੇ ਪੈਣਾ ਵਾ, ਉਧਰ ਹਵਾ ਘੱਟ ਆਉਂਦੀ ਏਸੀ। ਆਹੋ, ਇੱਥੇ ਹਵਾ ਵਧੀਆ। ਮੰਮੀ, ਤੁਸੀਂ ਤੇ ਆਂਦੇ ਏਸੀ ਦੀ ਲੋੜ ਹੀ ਨਹੀਂਗੀ। ਲੱਗਾ ਵਾ ਹੁਣ ਏਸੀ ਚੱਲਣ ਡਿਆ ਤੇ ਹਵਾ ਨਹੀਂ ਲੈਣੀ ਉਹਦੀ? ਐਵੇਂ ਮਰੀ ਜਾਂਦੇ। ਮੈਂ ਤੇ ਆਨੀ ਬੰਦ ਰੱਖੋ, ਤੁਸੀਂ ਆਪ ਹੀ ਲਾਉਂਦੇ ਜੇ। ਇਹਨੂੰ ਲਾ ਕੇ ਨਾ ਤਿੰਨ ਘੰਟੇ ਤੇ ਕਮਰਾ ਠੰਡਾ ਕਰਕੇ ਤੇ ਏਸੀ ਬੰਦ ਕਰ ਦੇਣਾ। ਅਹ ਕਰਨਾ ਕਿਉਂ ਨਹੀਂਗਾ? ਬੰਦ ਕਰ ਦੇਣਾ, ਕਮਰਾ ਠੰਡਾ ਹੋ ਗਿਆ, ਹਵਾ ਨਾ ਸੋਹਣੀ ਆਉਂਦੀ ਰਹਿਣੀ, ਵਧੀਆ ਰਹਿਣਾ ਵਾ। ਤੇ ਆਨੀ ਆਨੀ ਆ ਦੋ ਦਿਨ ਔਖੇ ਸੌਖੇ ਬਾਹਰ ਸੌਂ ਜਾਂਦੇ ਮੰਜੇ ਡਾਹ ਕੇ ਪੱਖੇ ਥੱਲੇ। ਆ ਇੱਕ ਵਾਰੀ ਆਹ ਵਾਲਾ ਬਿੱਲ ਆ ਲੈਂਦੋ, ਛੇ ਸੌ ਯੂਨਿਟ ਟੱਪ ਕੇ ਨਾ ਤੇ ਬਿੱਲ ਆ ਜਾਣਾ, ਤੇ ਫਿਰ ਤੁਹਾਡੇ ਭਾਪੇ ਨੇ ਬੋਲਣਾ ਤੇ ਫਿਰ ਤੁਸੀਂ ਮੈਨੂੰ ਕਹਿਣਾ ਵਾ। ਇੱਕ ਬਿੱਲ ਆ ਲੈਂਦੋ, ਆਉਣ ਵਾਲਾ ਵਾ ਦੋ ਤਿੰਨਾਂ ਦਿਨਾਂ ਨੂੰ। ਹੁਣੇ ਹੁਣੇ ਮੈਨੂੰ WhatsApp ਤੇ ਮੈਸੇਜ ਆਇਆ, ਕਹਿੰਦੇ ਏਸੀ ਨੂੰ ਨਾ ਸਤਾਈ ਨੰਬਰ ਤੇ ਲਾਓ ਨਾ ਤੇ ਬਿੱਲ ਘੱਟ ਆਉਂਦਾ ਵਾ। ਆਹ ਤੁਸੀਂ ਸਤਾਈ ਅਠਾਈ ਨੰਬਰ ਤੇ ਲਾਇਆ ਕਰੋ ਏਸੀ ਨੂੰ।
ਫਿਰ ਮੰਮੀ ਪੈਂਹਠ ਤੇ ਲਾ ਲਿਆ ਕਰੀਏ, ਬਿੱਲ ਆਊਗਾ ਹੀ ਨਹੀਂ।
ਪੈਂਹਠ ਤੇ ਚੱਲ ਜਾਂਦਾ ਵਾ। ਮਜ਼ਾਕ ਕਰਨ ਡਏ ਮਾਂ ਨਾ ਦੱਸ।
ਤੈਨੂੰ ਕੀ ਲੱਗਦਾ ਕਿ ਆਪਣੀ ਬੀਮਾ ਕੰਪਨੀ ਦੀ ਤਨਖਾਹ ਨਾਲ ਤੂੰ ਮੇਰੀ ਤਿਤਲੀ ਦੇ ਸ਼ੌਕ ਪੂਰੇ ਕਰ ਦੇਂਗਾ?
ਚੰਡੀਗੜ੍ਹ ਪਟਿਆਲਾ ਰੋਡ ਤੇ ਬਾਈ ਕਿੱਲੇ ਜੱਟ ਨੂੰ ਆਉਂਦੇ ਨੇ। ਤਿਤਲੀ ਤਾਂ ਕੀ, ਸਾਰੇ ਪਰਿਵਾਰ ਦੇ ਸ਼ੌਕ ਪੂਰੇ ਕਰ ਦੂੰ।
ਫਿਰ ਬਾਈ ਕਿੱਲਿਆਂ ਦੇ ਜੱਟ ਨੂੰ ਵਿਆਹ ਲਈ ਮੇਰੀ ਧੀ ਕਿਉਂ ਪਸੰਦ ਆਈ?
ਕਿਉਂ ਨਹੀਂ? ਕੀ ਕਮੀ ਹੈ ਤਿਤਲੀ 'ਚ?
ਕਮੀ ਤਿਤਲੀ 'ਚ ਨਹੀਂ, ਤੇਰੇ 'ਚ ਆ, ਜਿਹੜਾ ਆਪਣੇ ਵਿਆਹ ਦੀ ਗੱਲ ਕਰਨ ਲਈ ਘਰ ਦੇ ਕਿਸੇ ਸਿਆਣੇ ਬੰਦੇ ਨੂੰ ਨਾਲ ਨਹੀਂ ਲੈ ਕੇ ਆਇਆ।
ਮਾਫ ਕਰਨਾ, ਵੈਸੇ ਸਿਆਣੀ ਗੱਲ ਤੁਸੀਂ ਵੀ ਕੋਈ ਨਹੀਂ ਕੀਤੀ ਅਜੇ ਤੱਕ।
ਆਕੜ ਤਾਂ ਤੇਰੇ 'ਚ ਵੀ ਬੜੀ ਆ।
ਆਕੜ ਤੇ ਐਟੀਟਿਊਡ 'ਚ ਫਰਕ ਹੁੰਦਾ ਹੈ। ਇਹਨੂੰ ਐਟੀਟਿਊਡ ਕਹਿੰਦੇ ਨੇ।
ਪੈਰੀ ਪੈਨੇ ਬੇਬੇ।
ਜਿਉਂਦੀ ਰਹਿ ਪੁੱਤ, ਬੁੱਢ ਸੁਹਾਗਣ ਤੇਰੇ ਵੀਰ ਜਿਉਣ।
ਬੇਬੇ, ਤੁਸੀਂ ਕਿਉਂ ਕਰੀ ਜਾਂਦੇ ਹੋ? ਛੱਡੋ ਤੁਸੀਂ, ਮੈਂ ਕਰਦੀ ਹਾਂ।
ਨਾ ਪੁੱਤ, ਸਾਡੇ ਪਹਿਲਾਂ ਸਵਾ ਮਹੀਨਾ ਬਹੂ ਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ। ਨਾਲੇ ਮੈਥੋਂ ਤਾਂ ਹੁਣ ਕੰਮ ਨਹੀਂ ਹੁੰਦਾ, ਤੂੰ ਹੀ ਕਰਿਆ ਕਰੇਂਗੀ।
ਬੇਬੇ, ਜਿੰਨਾ ਚਿਰ ਮੈਂ ਇੱਥੇ ਆ ਨਾ, ਤੁਸੀਂ ਕੁਝ ਨਹੀਂ ਕਰੋਗੇ, ਸਭ ਕੁਝ ਮੈਂ ਕਰਾਂਗੀ।
ਓਹੋ ਬੁੱਗੇ, ਜਿੰਨਾ ਚਿਰ ਦਾ ਮਤਲਬ ਕੀ?
ਲਿਆਓ ਮੈਂ।
ਉਹ ਤੂੰ ਹੁਣ ਸਾਰੀ ਉਮਰ ਇੱਥੇ ਹੀ ਰਹਿਣਾ? ਹਾਂ, ਬੇਬੇ ਦਾ ਕੋਈ ਪਤਾ ਨਹੀਂ ਵੀ ਕਿੰਨਾ ਕੁ ਚਿਰ ਕੱਢੇ।
ਵੇ ਤੂੰ ਤੜਕੇ ਤੜਕੇ ਪਹਾੜੀ ਕੰਮ ਵਾਂਗੂ ਕਾਂ ਕਾਂ ਕਰੀ ਜਾਣਾ, ਚੁੱਪ ਕਰ ਜਾ।
ਉਹ ਬੇਬੇ, ਚਾਅ ਹੀ ਬਹੁਤ ਆ।
ਚੱਲ ਪੁੱਤ, ਤੂੰ ਪ੍ਰਸ਼ਾਦ ਬਣਾ।
ਹਾਂਜੀ।
ਆਓ ਪਈ ਐ ਕੜਾਹੀ, ਆਓ ਘਿਓ ਪਿਆ, ਖੰਡ ਪਈ ਐ। ਹੂੰ
ਬੇਬੇ, ਤੁਸੀਂ ਬਹੁਤ ਸਵੇਰ ਦਾ ਕੰਮ ਕਰ ਲਿਆ, ਤੁਸੀਂ ਹੁਣ ਉੱਠੋ ਤੇ ਪਾਠ ਪੂਜਾ ਕਰੋ। ਏ ਉੱਠ ਬੇਬੇ।
ਆਏ ਹਾਏ,
ਹਾਏ ਬੇਬੇ, ਤੂੰ ਕਿੰਨੀ ਭਾਰੀ ਹੈ, ਜੇ ਉਹ ਮਾੜਾ ਟਾਈਮ ਹੈ ਕਿ ਮੈਂ ਤੂੰ ਚੱਕੀ ਨਹੀਂ ਜਾਣੀ।
ਮਰ ਜਾਣਿਆ, ਤੂੰ ਮੈਨੂੰ ਮਰੀ ਨੂੰ ਹੀ ਭਾਲਦਾ ਹੈ?
ਹਾਂ।
ਕਰਦਾ ਕੀ ਹੈ ਬਾਣਕਪੂਰਾ ਜਾ?
ਮੈਂ ਕਿਹਾ ਬੁੱਗਾ ਜੀ, ਥੋੜਾ ਜਿਹਾ ਧਿਆਨ ਨਾਲ ਪ੍ਰਸ਼ਾਦ ਬਣਾਇਓ, ਕਿਤੇ ਤੱਤਾ ਖੁਰਪਾ ਨਾ ਲਵਾ ਲਿਓ, ਹੋਰ ਨਾ ਕੁੰਡ ਚੱਕਣ ਤੋਂ ਪਹਿਲਾਂ ਹੀ ਜ਼ਖਮੀ ਹੋ ਜਿਓ। ਹਾਇਓ ਬਾਬਾ, ਮੈਨੂੰ ਤਾਂ ਚਾਅ ਹੀ ਬਹੁਤ।
ਹੋਰ ਕੀ ਇੱਥੇ ਆ ਜਾਏ ਤੁਹਾਨੂੰ? ਤੁਹਾਡੇ ਪਿੰਡ ਵਿੱਚ ਪਹਿਲੇ ਆਲਟੋ ਕਾਰ ਮੈਂ ਲੈ ਕੇ ਆਈ ਸੀ।
ਕੀ ਸੁੱਖ ਦਿੱਤਾ ਤੁਹਾਡੀ ਆਲਟੋ ਨੇ? ਬਸ ਦੋ ਵਾਰੀ ਮਕਾਣੇ ਹੀ ਜਾ ਕੇ ਆਏ ਆ ਨਾ, ਵਿਆਹ ਤਾਂ ਨਹੀਂ ਨਾ ਜਾ ਕੇ ਆਏ। ਮਾੜੇ ਜਿਹਾ ਗੁੱਸੇ ਹੁੰਨੀ ਐ, ਆਲਟੋ ਦੀ ਚਾਬੀ ਚੱਕਦੀ ਐ ਤੇ ਪੇਕੇ ਵਗ ਜੰਨੀ ਐ।
ਮੈਨੂੰ ਕਹਿੰਦੀ, ਸੈਪਰੇਟ ਰੂਮ ਨਹੀਂ ਹੈ ਤੁਹਾਰਾ? ਮੈਂ ਕਿਹਾ, ਸ਼ੁਕਰ ਕਰ ਘਰੇ ਰੱਖਿਆ ਉਹਨਾਂ ਨੇ। ਪੁਆਇੰਟ।
ਮੈਂ ਭੁੱਖੀ ਰਹਿ ਸਕਦੀ ਆ, ਪਿਆਸੀ ਰਹਿ ਸਕਦੀ ਆ, ਚੁੱਪ ਰਹਿਣ ਵਾਲਾ ਕੰਮ ਮੇਰੇ ਕੋਲ ਨਹੀਂ।
ਮੰਗਲ ਸੂਤਰ ਖੋਹਣ ਵਾਲੇ ਨੂੰ ਛੇ ਮਹੀਨੇ ਦੀ ਸਜ਼ਾ।
ਕੀ ਕਿਹਾ?
ਮੈਂ ਕਿਹਾ ਮੰਗਲ ਸੂਤਰ ਖੋਹਣ ਵਾਲੇ ਨੂੰ ਛੇ ਮਹੀਨੇ ਦੀ ਸਜ਼ਾ।
ਉਹ ਤਾਂ ਫੇਰ ਵੀ ਠੀਕ ਆ, ਇੱਧਰ ਪਾਉਣ ਵਾਲੇ ਨੂੰ ਦੇਖ ਲੈ, ਉਮਰ ਕੈਦ ਆ।
ਕਾਸ਼ ਮੇਰੀ ਕਿਸੇ ਸਮਝਦਾਰ ਆਦਮੀ ਨਾਲ ਸ਼ਾਦੀ ਹੋਈ ਹੁੰਦੀ।
ਉਹ ਪਾਗਲ, ਸਮਝਦਾਰ ਆਦਮੀ ਸ਼ਾਦੀ ਨਹੀਂ ਕਰਦਾ।
ਇਹੋ ਹੀ ਸਾਬਤ ਕਰਨਾ ਚਾਹੁੰਦੀ ਸੀ, ਤੁਸੀਂ ਸਮਝਦਾਰ ਨਹੀਂ।
Morning, good morning ma'am, आप यहाँ पे आपकी इलेक्शन में ड्यूटी लगी है। ओ my God, मेरी ड्यूटी किधर आती है? ओ मैं नहीं जा सकती। ओ my God, मैं सर से बात करके आती हूँ। सर, मेरी ड्यूटी क्यों लगा दी इलेक्शनों में? Oh my God, I have to go, I have to go. Oh my God. ਗਰਮੀ ਨਾਲ ਮੱਤ ਵੱਜਣ ਡਈ ਹੈ ਤੇ ਇਲੈਕਸ਼ਨਾਂ 'ਚ ਡਿਊਟੀ ਲਾਤੀ। ਸਤਿ ਸ੍ਰੀ ਅਕਾਲ ਮੈਡਮ ਜੀ। ਸਤਿ ਸ੍ਰੀ ਅਕਾਲ ਮੈਡਮ ਜੀ ਦਾ ਪਿਓ ਨਾ ਹੋਵੇ ਤੇ। ਸਰ, ਕਿੱਥੇ ਬਹਿਣਾ ਅਸੀਂ? ਹਾਂਜੀ, ਡਿਊਟੀ ਹੈ ਨਾ ਇੱਥੇ ਤਖਤ ਪੋਸ਼ ਤੇ, ਫਿਰ ਫਰਾਟਾ ਹੀ ਲਵਾ ਦਿਓ ਇੱਥੇ। ਰੋਂਦੇ ਡਿਊਟੀਆਂ ਲਾਉਣ ਨੂੰ ਹਾਂ, ਲੋਕੀ ਜਾ ਕੇ ਏਸੀ ਹਾਲ 'ਚ ਵੋਟ ਪਾਣ ਜਾਣ ਤੇ ਮੈਡਮਾਂ ਇੱਥੇ ਧੁੱਪੇ ਸੜਦੀਆਂ ਰਹਿਣ ਬਾਹਰ। ਹਾਂ, ਵੋਟਰ ਆਈਡੀ, ਆਧਾਰ ਕਾਰਡ। ਵੋਟ ਬਣ ਗਈ ਤੇਰੀ? ਲੱਗਦਾ ਤੇ ਤੂੰ ਹਲੇ ਸ਼ੋਕਰਾ ਜਿਹਾ। ਵੋਟ ਵਾਲੀ ਪਰਚੀ। ਹਾਏ ਹਾਏ ਬੀਜੀ, ਆਧਾਰ ਕਾਰਡ, ਵੋਟਰ ਕਾਰਡ ਤੇ ਵ- ਵੋਟ ਵਾਲੀ ਪਰਚੀ ਲੈ ਕੇ ਆਓਗੇ ਤੇ ਵੋਟ ਪਵਾਉਂਗੀ ਤੁਹਾਡੀ। ਹਵਾ ਚ ਅੰਗੂਠਾ ਲਵਾ ਦਾਂ ਤੁਹਾਡਾ ਮੈਂ। ਹਾਂਜੀ, ਚਾਹੀਦੇ ਇਸ ਪ੍ਰੂਫ ਤੇ ਚਾਹੀਦੇ ਆ। ਓ ਮਾਈ ਗੋਡ, ਇੱਕ ਤਾਂ ਇੰਨੀ ਗਰਮੀ ਆ, ਬੀਬੀਆਂ ਨੂੰ ਸਮਝਾਉਣਾ ਬੜਾ ਔਖਾ ਹੈ। ਅਸੀਂ ਵੀ ਤਾਂ ਇੰਨੇ ਚਿਰ ਦੇ ਕੰਮ ਕਰਨ ਨਹੀਂ, ਹੁਣ ਇੰਨੀ ਲਾਈਨ ਲੱਗੀ ਹੋਈ ਤੇ ਅਸੀਂ ਕੀ ਕਰੀਏ ਹੁਣ? ਸਾਰੇ ਵੋਟ ਪਾਣ ਆਏ ਨੇ, ਤੁਸੀਂ ਇਕੱਲੇ ਤੇ ਆਏ ਨਹੀਂ ਜੇ। ਲਾਈਨ 'ਚ ਲੱਗੋ ਜਾ ਕੇ। ਸਾਰਿਆਂ ਨੇ ਵੋਟਾਂ ਪਾਣੀਆਂ ਤੇ ਕਿੱਥੇ ਮੈਮ ਬਾਥਰੂਮ ਕਰਨ ਦਾ ਵੀ ਟਾਈਮ ਨਹੀਂ ਲੱਗਣਾ। ਚੱਲ ਕਾਗਜ਼ ਜਮਾ ਕਰਾਈਏ, ਹੋ ਤੇ ਗਈਆਂ ਹੀ ਆ ਵੇਲੀਆਂ ਆ। ਹਾਏ, ਇੱਕ ਤੇ ਇੰਨੀ ਗਰਮੀ, ਉੱਤੋਂ ਮੈਨੂੰ ਇੱਥੋਂ ਪਿੰਡੋਂ ਹੁਣ ਘਰ ਜਾਣ ਨੂੰ ਆਟੋ ਵੀ ਨਹੀਂ ਲੱਭਣਾ ਕੋਈ।
ਰੰਗਣ ਵਾਲੇ ਤੋਂ ਰੰਗ ਸਿੱਖ ਰਹੇ ਆਂ, ਡੰਗਣ ਵਾਲੇ ਤੋਂ ਡੰਗ ਸਿੱਖ ਰਹੇ ਆਂ, ਹੋ ਕੇ ਅਸੀਂ ਮਲੰਗ ਸਿੱਖ ਰਹੇ ਆਂ। ਪੁੱਛੋ ਨਾ ਕੀ ਕੀ ਢੰਗ ਸਿੱਖ ਰਹੇ ਆਂ। ਕਿੰਜ ਬੰਦਾ ਮਾਰਨਾ ਹੈ, ਪਰ ਜਾਨ ਨਹੀਂ ਕੱਢਣੀ, ਰਹਿ ਰਹਿ ਸੱਜਣ ਦੇ ਸੰਗ ਸਿੱਖ ਰਹੇ ਆਂ। ਪੁੱਛੋ ਨਾ ਕੀ ਕੀ ਢੰਗ ਸਿੱਖ ਰਹੇ ਆਂ। ਧੋਖਾ ਹੋਵੇ ਪਰ ਧੋਖਾ ਨਾ ਲੱਗੇ, ਵਖਾਵਾ ਫੋਕਾ ਫੋਕਾ ਨਾ ਲੱਗੇ, ਝੂਠੇ ਪਿਆਰ 'ਚ ਫਸੇ ਹੋਏ ਨੂੰ ਕਿੰਤੂ ਪਰੰਤੂ ਦਾ ਮੌਕਾ ਨਾ ਲੱਗੇ।
ਕੈਸੀ ਵੱਖਰੀ ਤਰੰਗ ਸਿੱਖ ਰਹੇ ਹਾਂ, ਰੂਹ ਨੂੰ ਕਰ ਬੇਰੰਗ ਸਿੱਖ ਰਹੇ ਹਾਂ, ਪੁੱਛੋ ਨਾ ਕੀ ਕੀ ਢੰਗ ਸਿੱਖ ਰਹੇ ਹਾਂ। ਜਿੰਨਾ ਝੂਠਾ ਓਨਾ ਉੱਚਾ, ਇਹ ਤਸਬੀਹ ਤੇ ਰੱਟ ਲੈਣਾ, ਜ਼ਮੀਰ ਵੇਚ ਕੇ ਜੋ ਵੀ ਮਿਲਦਾ ਹੱਸ ਕੇ ਮਿੱਤਰਾ ਖੱਟ ਲੈਣਾ। ਪੌਣੀ ਕਿਵੇਂ ਹੁੜਦੰਗ ਸਿੱਖ ਰਹੇ ਹਾਂ, ਵੇਖ ਵਜਾਉਣੀ ਮਰਦੰਗ ਸਿੱਖ ਰਹੇ ਹਾਂ, ਪੁੱਛੋ ਨਾ ਕੀ ਕੀ ਢੰਗ ਸਿੱਖ ਰਹੇ ਹਾਂ। ਦਿਲ ਦੁਲ ਦੀ ਪਰਵਾਹ ਨਹੀਂ ਕਰਨੀ, ਐਵੇਂ ਪੁੱਠੀ ਰਾਹ ਨਹੀਂ ਫੜਨੀ, ਪਿਆਰ 'ਚ ਸਭ ਕੁਝ ਸੋਚ ਕੇ ਕਰਨਾ, ਮੂੰਹ ਚੱਕ ਕੇ ਐਵੇਂ ਹਾਂ ਨਹੀਂ ਕਰਨੀ। ਸਭ ਕੁਝ ਸੂਲੀ ਤੇ ਟੰਗ ਸਿੱਖ ਰਹੇ ਹਾਂ, ਦਿਲਾਂ ਦੇ ਉੱਤੋਂ ਦੀ ਲੰਘ ਸਿੱਖ ਰਹੇ ਹਾਂ, ਪੁੱਛੋ ਨਾ ਕੀ ਕੀ ਢੰਗ ਸਿੱਖ ਰਹੇ ਹਾਂ। ਕਿੰਜ ਬੰਦਾ ਮਾਰਨਾ ਪਰ ਜਾਨ ਨਹੀਂ ਕੱਢਣੀ, ਰਹਿ ਰਹਿ ਸੱਜਣ ਦੇ ਸੰਗ ਸਿੱਖ।